ਕਿਵੇਂ ਰਮਨ, ਕੱਲੀ ਕੱਲੀ ਬਦਾਮ ਖਾਈ ਜਾਂਦੀ, ਉਹ ਵੀ ਸਿਖਰ ਦੁਪਹਿਰੇ?
ਨਹੀਂ ਨਹੀਂ ਜੀ, ਬਦਾਮ ਖਾ ਨਹੀਂ ਰਹੀ, ਕੁਝ ਬਣਾਉਣ ਲੱਗੀ ਹਾਂ ਜੀ ਮੈਂ ਇਸ ਤੋਂ।
ਇਹ ਬਦਾਮਾਂ ਤੋਂ ਕੀ ਬਣਾਏਂਗੀ ਯਾਰ?
ਇੱਕ ਬਹੁਤ ਵਧੀਆ ਚੀਜ਼ ਬਣਨ ਲੱਗੀ ਹੈ ਜੀ। ਹੁਣ ਠੰਡ ਦੇ ਦੌਰਾਨ ਬਹੁਤ ਸਾਰੀਆਂ ਜਿਹੜੀਆਂ ਪ੍ਰੋਬਲਮ ਆਉਂਦੀਆਂ ਨੇ ਫੇਸ ਸੰਬੰਧੀ, ਕਈਆਂ ਨੂੰ ਤਾਂ ਛਾਈਆਂ ਦੀ ਵੀ ਬਹੁਤ ਜ਼ਿਆਦਾ ਪ੍ਰੋਬਲਮ ਹੈ ਜਾਂ ਦਾਗ ਧੱਬੇ ਬਣੇ ਹੋਏ ਨੇ, ਜਾਂ ਇਸ ਤੋਂ ਇਲਾਵਾ ਖੁਸ਼ਕੀ ਦੀ ਜਿਹੜੀ ਜ਼ਿਆਦਾ ਪ੍ਰੋਬਲਮ ਆਉਂਦੀ, ਉਹਦੇ ਕਰਕੇ ਜਿਹੜਾ ਆਪਣਾ ਫੇਸ ਆ ਬਹੁਤ ਜ਼ਿਆਦਾ ਡਲ ਹੋ ਜਾਂਦਾ। ਸਕਿਨ ਤੇ ਵੀ ਇਹਨੂੰ ਆਪਾਂ ਲਗਾ ਸਕਦੇ ਹਾਂ ਜੀ। ਤੇ ਇੱਕ ਬਹੁਤ ਵਧੀਆ ਕਰੀਮ ਬਣਾਉਣ ਲੱਗੇ ਹਾਂ ਜੀ, ਉਹ ਆਪਾਂ ਬਣਾਉਣ ਲੱਗੇ ਹਾਂ ਬਦਾਮਾਂ ਤੋਂ।
ਬਦਾਮਾਂ ਤੋਂ ਕਰੀਮ ਰਮਨ?
ਹਾਂਜੀ, ਤੇ ਬੱਚਿਆਂ ਦੇ ਵੀ ਲਗਾ ਸਕਦੇ, ਬਹੁਤ ਹੀ ਵਧੀਆ ਬਣਦੀ ਹੈ ਜੀ ਇਹਦੀ ਕਰੀਮ। ਤੇ ਚਲੋ ਆਪਣੇ ਦੋਸਤਾਂ ਨੂੰ ਵੀ ਦੱਸਦੇ ਵੀ ਆਪਾਂ ਕਿਵੇਂ ਬਣਾ ਸਕਦੇ ਹਾਂ ਜੀ।
ਚਲੋ ਜੀ, ਦੱਸੋ ਫਿਰ।
ਹਾਂਜੀ, ਇਹ ਕਰੀਮ ਬਣਾਉਣ ਲਈ ਆਪਾਂ ਨੂੰ ਦਸ ਤੋਂ ਪੰਦਰਾਂ ਬਦਾਮ ਚਾਹੀਦੇ ਨੇ। ਇਹ ਆਪਾਂ ਰਾਤ ਨੂੰ ਭਿਉਣੇ ਨੇ, ਇਹ ਆਪਾਂ ਪਾਣੀ 'ਚ ਨਹੀਂ ਭਿਉਣੇ, ਇਹ ਆਪਾਂ ਗੁਲਾਬ ਜਲ 'ਚ ਭਿਉਣੇ ਨੇ। ਇਹ ਗੁਲਾਬ ਜਲ ਆ ਜਿਹੜਾ ਆਪਾਂ ਇੰਨਾ ਕੀ ਪਾਉਣਾ ਜਿਹ 'ਚ ਜਿਹੜੇ ਗੁਲਾਬ ਜਲ ਉਹ ਚੰਗੀ ਤਰ੍ਹਾਂ ਭਿੱਜ ਜਾਣ।
ਅੱਛਾ, ਜਿਹੜੇ ਤੂੰ ਰਾਤ ਭਿਉਂ ਕੇ ਰੱਖੀ ਹੁੰਦੀ ਸੀ ਰਮਨ ਗੁਲਾਬ ਜਲ 'ਚ।
ਹਾਂਜੀ, ਤੇ ਇੱਕ ਆਪਾਂ ਲੈਣੇ ਨੇ ਜੀ ਕੇਸਰ, ਜਿਹਨੂੰ ਸੈਫਰੋਨ ਵੀ ਕਹਿੰਦੇ ਆ, ਇੱਕ ਚੁਟਕੀ ਭਰ ਕੇ ਆਪਾਂ ਇਹਦੀਆਂ ਪੱਤੀਆਂ ਦੀ, ਤੇ ਇਹ ਵੀ ਆਪਾਂ ਗੁਲਾਬ ਜਲ 'ਚ ਭਿਉਂਤੀਆਂ ਸੀ ਜੀ। ਇਹ ਸਾਰਾ ਕੰਮ ਆਪਾਂ ਰਾਤ ਨੂੰ ਕਰਨਾ ਗਾ।
ਠੀਕ ਹੈ ਜੀ। ਇਹ ਕੇਸਰ ਵੀ ਰਾਤ ਭਿਉਂ ਕੇ ਰੱਖਤਾ ਸੀ ਰਮਨ?
ਹਾਂਜੀ, ਇਹ ਵੀ ਆਪਣੇ ਫੇਸ ਵਾਸਤੇ ਬਹੁਤ ਹੀ ਵਧੀਆ ਕੰਮ ਕਰਦਾ, ਆਪਣੀ ਸਕਿਨ ਤੇ ਬਹੁਤ ਵਧੀਆ ਮਤਲਬ ਗਲੋ ਵੀ ਆਉਂਦਾ ਗਾ, ਛਾਈਆਂ ਤੋਂ ਵੀ ਮੁਕਤੀ ਦਿੰਦਾ ਗਾ ਤੇ ਬਹੁਤ ਵ- ਹਾਂਜੀ, ਇਹਦੇ ਖਾਣ ਦੇ ਵੀ ਬਹੁਤ ਫਾਇਦੇ ਨੇ ਤੇ ਲਗਾਉਣ ਦੇ ਵੀ ਬਹੁਤ ਹੀ ਜ਼ਿਆਦਾ ਫਾਇਦੇ ਨੇ ਜੀ।
ਹੂੰ, ਕੇਸਰ ਤਾਂ ਕਹਿੰਦੇ ਹੁੰਦੇ ਆ ਨਾ ਬਹੁਤ ਚੰਗਾ ਹੁੰਦਾ ਆਪਣੀ ਸਕਿਨ ਲਈ। ਹਾਂਜੀ।
ਤੇ ਜਿਹੜੇ ਬਦਾਮ ਨੇ ਜੀ, ਇਹਨਾਂ ਦਾ ਤਾਂ ਕੋਈ ਅੰਤ ਹੀ ਨਹੀਂ, ਬਹੁਤ ਜ਼ਿਆਦਾ ਜਿਹੜੀ ਆਪਣੀ ਚਮੜੀ ਆ, ਸਕਿਨ ਆ, ਬਹੁਤ ਜ਼ਿਆਦਾ ਬਰਾਈਟ ਵੀ ਹੋ ਜਾਂਦੀ ਹੈ ਤੇ ਸਾਫ਼ ਵੀ ਬਹੁਤ ਜ਼ਿਆਦਾ ਹੁੰਦੀ ਹੈ ਜੀ।
ਹੂੰ, ਤੇ ਹੁਣ ਚਲੋ ਦੱਸੋ ਜੀ ਫਿਰ ਛੇਤੀ ਛੇਤੀ ਕਿਵੇਂ ਬਣੂਗੀ ਇਹ ਕਰੀਮ?
ਹਾਂਜੀ, ਤੇ ਇਹਦੇ ਉੱਪਰਲਾ ਆਪਾਂ ਛਿਲਕਾ ਹਟਾ ਦਾਂਗੇ ਜੀ, ਮਤਲਬ ਨਰਮ ਹੋ ਜਾਂਦਾ ਸਾਰੀ ਰਾਤ ਭਿੱਜੇ ਰਹਿਣ ਨਾਲ।
ਠੀਕ ਹੈ ਜੀ।
ਇਹ ਆਪਾਂ ਦਿਨੇ ਵੀ ਕਰ ਸਕਦੇ ਹਾਂ, ਪਰ ਘੱਟੋ ਘੱਟ ਪੰਜ ਤੋਂ ਅੱਠ ਘੰਟੇ ਤਾਂ ਆਪਾਂ ਨੂੰ ਭਿਉਂ ਕੇ ਰੱਖਣੀ ਰੱਖਣਾ ਜੀ।
ਹੂੰ। ਬਦਾਮਾਂ ਨੂੰ ਜੀ ਹੈ।
ਹਾਂਜੀ, ਤੇ ਸੈਫਰੋਨ ਵੀ ਆਪਾਂ ਭਿਉਣਾ ਤਾਂ ਜੋ ਇਹਦਾ ਕਲਰ ਜਿਹੜਾ ਵਧੀਆ ਆ ਜੇ।
ਠੀਕ ਹੈ ਜੀ।
ਤੇ ਇਹਨੂੰ ਆਪਾਂ ਉਂਝ ਨਹੀਂ ਯੂਜ਼ ਕਰ ਸਕਦੇ, ਜਾਂ ਤਾਂ ਇਹਨੂੰ ਆਪਾਂ ਪਾਣੀ 'ਚ ਭਿਉਂ ਕੇ ਯੂਜ਼ ਕਰ ਸਕਦੇ ਹਾਂ, ਤੇ ਜਾਂ ਆਪਾਂ ਇਹਨੂੰ ਤਵੇ 'ਤੇ ਥੋੜ੍ਹਾ ਜਿਹਾ ਸੇਕ ਕੇ ਕਿਸੇ ਕੱਪੜੇ 'ਚ ਲਪੇਟ ਕੇ, ਕਿਸੇ ਕਾਗਜ਼ 'ਚ ਲਪੇਟ ਕੇ ਵੀ ਇਹਨੂੰ ਯੂਜ਼ ਕਰ ਸਕਦੇ ਹਾਂ ਜੀ।
ਹੂੰ।
ਕਰੀਮ ਵਿੱਚ ਬਹੁਤ ਜ਼ਿਆਦਾ ਫਰਕ ਦਿਸਦਾ ਇਹਦੇ ਨਾਲ। ਹੁਣ ਜਿਵੇਂ ਛਾਈਆਂ ਦੀ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਜਾਂ ਫਿੰਸੀਆਂ ਬਹੁਤ ਜ਼ਿਆਦਾ ਹੋ ਹੋ ਜਾਂਦੀਆਂ ਨੇ, ਦਾਗ ਧੱਬੇ ਬਣੇ ਹੋਏ ਨੇਗੇ, ਜਾਂ ਖੁਸ਼ਕੀ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ, ਜਿਵੇਂ ਕਈ ਵਾਰ ਆਪਣੇ ਕਈ ਵਾਰ ਬੱਚਿਆਂ ਦੇ ਵੀ ਦਾਗ ਧੱਬੇ ਜਿਹੇ ਬਣ ਜਾਂਦੇ ਨੇ, ਮਤਲਬ ਵਾਈਟ ਵਾਈਟ ਸਪੌਟ ਜਿਹੇ ਨਹੀਂ ਕਹਿ ਦਿੰਦੇ ਜੀ, ਉਹ ਵੀ ਬਣ ਜਾਂਦੇ ਨੇ।
ਠੀਕ ਹੈ ਜੀ। ਹੂੰ। ਅੱਛਾ ਜੀ, ਉਹ ਚਿੱਟੇ ਚਿੱਟੇ ਧੱਬੇ ਜਿਹੇ ਬਣ ਜਾਂਦੇ ਜਿਹੜੇ।
ਹਾਂਜੀ, ਉਹਦੇ ਵਾਸਤੇ ਬਹੁਤ ਹੀ ਜ਼ਿਆਦਾ ਮਤਲਬ ਇਹ ਕਾਰਗਰ ਸਿੱਧ ਹੁੰਦੀ ਹੈ, ਕਿਉਂਕਿ ਇਹਦੇ ਵਿੱਚ ਜਿਹੜੇ ਆਪਾਂ ਬਦਾਮ ਪਾ ਰਹੇ ਹਾਂ, ਇਹਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਤੱਤ ਹੁੰਦੇ ਨੇਗੇ ਜਿਹੜੀ ਆਪਣੀ ਸਕਿਨ ਨੂੰ ਬਹੁਤ ਹੀ ਜ਼ਿਆਦਾ ਸਾਫ਼ ਵੀ ਕਰਦੇ ਨੇ ਤੇ ਮਤਲਬ ਉਹਨਾਂ ਦੀ ਜਿਹੜੀ ਖੁਸ਼ਕੀ ਉਹਨੂੰ ਵੀ ਦੂਰ ਕਰਦੇ ਨੇ ਜੀ। ਤੇ ਇਹਨਾਂ ਦੇ ਆਪਾਂ ਸਾਰੇ ਛਿਲਕੇ ਹਟਾ ਲਾਂਗੇ।
ਠੀਕ ਹੈ ਜੀ।
ਲਓ ਜੀ, ਆਪਾਂ ਸਾਰੇ ਛਿਲਕੇ ਉਤਾਰ ਲਏ ਬਦਾਮਾਂ ਦੇ, ਤੇ ਹੁਣ ਆਪਾਂ ਇਹਨੂੰ ਮਿਕਸੀ ਵਿੱਚ ਪਾ ਕੇ ਇਹਨਾਂ ਦਾ ਇੱਕ ਪੇਸਟ ਤਿਆਰ ਕਰ ਲਾਂਗੇ ਜੀ।
ਠੀਕ ਹੈ ਜੀ। ਬਦਾਮਾਂ ਬਦਾਮਾਂ ਦਾ ਰਮਨ ਕੱਲਾ ਕਿ ਵਿੱਚ ਕੇਸਰ ਵੀ?
ਨਹੀਂ, ਵਿੱਚ ਗੁਲਾਬ ਜਲ ਪਾਵਾਂਗੇ ਜੀ। ਕੇਸਰ ਨੂੰ ਆਪਾਂ ਐਵੇਂ ਹੀ ਪਾਵਾਂਗੇ, ਮਤਲਬ ਇਹਨੂੰ ਵਿੱਚ ਗ੍ਰਾਈਂਡ ਨਹੀਂ ਕਰਨਾ, ਇਕੱਲੇ ਬਦਾਮ ਤੇ ਜਿਹੜਾ ਆਪਾਂ ਗੁਲਾਬ ਜਲ ਪਾਇਆ ਸੀ ਵਿੱਚੇ ਪਾ ਕੇ ਇਹਨੂੰ ਆਪਾਂ ਗ੍ਰਾਈਂਡ ਕਰ ਲਾਂਗੇ।
ਠੀਕ ਹੈ ਜੀ।
ਇਹਦੇ ਵਿੱਚ ਪਾਣੀ ਨਹੀਂ ਪਾਉਣਾ, ਗੁਲਾਬ ਜਲ ਹੀ ਪਾਉਣਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਮਤਲਬ ਗੁਲਾਬ ਜਲ ਆਪਾਂ ਰਾਤ ਹੀ ਪਾਇਆ ਸੀ ਇਹਦੇ ਵਿੱਚ, ਉਹ ਸਾਰਾ ਇਹਦੇ ਵਿੱਚ ਪਾ ਲੈਣਾ, ਛਿਲਕੇ ਉਤਾਰ ਲੈਣੇ ਨੇ ਤੇ ਹੁਣ ਆਪਾਂ ਇਹਨਾਂ ਨੂੰ ਪੀਸ ਲਾਂਗੇ ਜੀ।
ਹੂੰ। ਠੀਕ ਹੈ ਜੀ।
ਲਓ ਜੀ, ਇਹਨੂੰ ਆਪਾਂ ਪੀਸ ਲਿਆ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਛਾਣ ਲਾਂਗੇ ਜੀ, ਗਾੜਾ ਗਾੜਾ।
ਠੀਕ ਹੈ ਜੀ। ਮਤਲਬ ਦਹੀਂ ਵਾਂਗੂ ਰਮਨ ਉਹ ਬਣ ਗਿਆ ਹਨਾ।
ਹਾਂਜੀ, ਗਾੜਾ ਗਾੜਾ ਇਹਦਾ ਪੇਸਟ ਨਿਕਲ ਆਊਗਾ ਤੇ ਇਹਨੂੰ ਆਪਾਂ ਛਾਣਨੀ ਨਾਲ ਛਾਣ ਲਾਂਗੇ ਜੀ।
ਹੂੰ। ਠੀਕ ਹੈ ਜੀ।
ਤੇ ਇਹਦਾ ਰਿਜ਼ਲਟ ਬਹੁਤ ਵਧੀਆ ਹੁੰਦਾ ਜੀ। ਇਹਨੂੰ ਚੰਗੀ ਤਰ੍ਹਾਂ ਆਪਾਂ ਬਰੀਕ ਬਰੀਕ ਕਰ ਲੈਣਾ।
ਹੂੰ।
ਇਹਨੂੰ ਕਿਸੇ ਕੱਪੜੇ 'ਚ ਪਾ ਕੇ ਵੀ ਕੱਢ ਸਕਦੇ ਹਾਂ ਜੀ ਤੇ ਇਹਨੂੰ ਛਾਣਨੀ ਨਾਲ ਵੀ ਛਾਣ ਸਕਦੇ ਹਾਂ।
ਠੀਕ ਹੈ, ਮਤਲਬ ਇਹਦਾ ਆਪਾਂ ਆਪਾਂ ਉਹ ਕੱਢਣਾ, ਰਸ ਜਿਹਾ ਕੱਢਣਾ ਇਹਦਾ।
ਹਾਂਜੀ, ਆਹ ਦੇਖੋ ਜੀ, ਰਸ ਜਿਹਾ ਕੱਢਣਾ, ਗਾੜਾ ਗਾੜਾ ਨਿਕਲਿਆ ਹੋਊਗਾ, ਚੰਗੀ ਤਰ੍ਹਾਂ ਕੱਢ ਲਾਂਗੇ ਜੀ ਇਹ ਆਪਾਂ।
ਠੀਕ ਹੈ ਜੀ। ਮਤਲਬ ਇਹਦਾ ਜਿੰਨਾ ਵੀ ਨਿਕਲੇ ਚਮਚੇ, ਦੋ ਚਮਚੇ।
ਹਾਂਜੀ, ਤੇ ਜਿਹੜਾ ਪੇਸਟ ਬਚ ਜਾਂਦਾ ਗਾ, ਇਹ ਖਾਣ ਵਾਲਾ ਆਪਾਂ ਗੁਲਾਬ ਜਲ ਜੇਕਰ ਆਪਾਂ ਵਰਤਣੇ ਆ ਤਾਂ ਇਹਨੂੰ ਆਪਾਂ ਖਾ ਵੀ ਸਕਦੇ ਹਾਂ, ਤੇ ਜੇਕਰ ਆਪਾਂ ਇੱਕ ਦੂਜਾ ਗੁਲਾਬ ਜਲ ਆਉਂਦਾ ਓਨਲੀ ਫੇਸ ਤੇ ਲਾਉਣ ਵਾਲਾ, ਜੇ ਉਹਦੇ ਵਿੱਚ ਭਿਉਂ ਤਾਂ ਫੇਰ ਨਹੀਂ ਆਪਾਂ ਇਹਨੂੰ ਖਾ ਸਕਦੇ ਜੀ।
ਹੂੰ। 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 ਠੀਕ ਹੈ ਜੀ। ਕਈ ਵਾਰੀ ਗੁਲਾਬ ਜਲ ਮਤਲਬ ਇੱਕ ਆਪਾਂ ਖਾ ਵੀ ਸਕਦੇ ਹਾਂ, ਹੈਂ।
ਤੇ ਹਾਂਜੀ ਹਾਂਜੀ, ਇੱਕ ਖਾਣ ਵਾਲਾ ਹੁੰਦਾ, ਜੇਕਰ ਆਪਾਂ ਖਾਣ ਵਾਲੇ 'ਚ ਭਿਉਂਤੇ ਆ ਬਦਾਮ ਤਾਂ ਆਪਾਂ ਇਹਨੂੰ ਖਾ ਸਕਦੇ, ਜਿਹੜਾ ਪੇਸਟ ਬਚ ਜਾਂਦਾ ਜੀ।
ਠੀਕ ਹੈ ਜੀ। ਹੁਣ ਆਪਾਂ ਇਹਦਾ ਮਤਲਬ ਰਸ ਕੱਢ ਲਿਆ ਇੱਕ ਵਾਰੀ ਚੰਗੀ ਤਰ੍ਹਾਂ ਤੇ।
ਹਾਂਜੀ, ਚੰਗੀ ਤਰ੍ਹਾਂ ਕੱਢ ਲੈਣਾ ਜੀ ਆਪਾਂ ਇਹਦਾ ਰਸ।
ਠੀਕ ਹੈ ਜੀ।
ਲਓ ਜੀ, ਦੋ ਚਮਚ ਵਾਂਗੂ ਨਿਕਲਿਆ ਹੈ ਆਪਣਾ ਜਿਹੜਾ।
ਕਿੰਨਾ ਗਾੜਾ ਗਾੜਾ ਬਣਿਆ ਨਿਕਲਿਆ ਨਾ ਹੁਣ ਪੇਸਟ ਆ।
ਹਾਂਜੀ ਹਾਂਜੀ, ਬਹੁਤ ਗਾੜਾ ਨਿਕਲਦਾ।
ਹੂੰ।
ਇਹਨੂੰ ਕੱਪੜੇ ਨਾਲ ਜੇਕਰ ਆਪਾਂ ਪਾਉਂਦੇ ਫਿਰ ਤਾਂ ਬਹੁਤ ਵਧੀਆ ਨਿਕਲਦਾ, ਛਾਣਨੀ ਨਾਲ ਥੋੜ੍ਹਾ ਜਿਹਾ ਘੱਟ ਨਿਕਲਦਾ।
ਠੀਕ ਹੈ ਜੀ।
ਤੇ ਆਪਾਂ ਤਿੰਨ ਚਮਚ ਪਾ ਲਾਂਗੇ ਜੀ ਇਹਦੇ ਵਿੱਚ। ਜੇ ਐਲੋਵੇਰਾ ਘਰ ਦਾ ਹੈਗਾ ਤਾਂ ਆਪਾਂ ਉਹ ਵੀ ਪਾ ਸਕਦੇ ਹਾਂ, ਨਹੀਂ ਆਪਾਂ ਮਤਲਬ ਵੀ ਬਾਜ਼ਾਰੋਂ ਵੀ ਲਿਆ ਕੇ ਇਹਦੇ ਵਿੱਚ ਐਡ ਕਰ ਸਕਦੇ ਹਾਂ ਜੀ।
ਠੀਕ ਹੈ ਜੀ, ਐਲੋਵੇਰਾ ਜੈਲ। ਇਹ ਕਿੰਨੀ, ਤਿੰਨ ਚਮਚ ਪਾਉਣੇ ਰਮਨ ਐਲੋਵੇਰਾ ਜੈਲ ਦੇ?
ਹਾਂਜੀ, ਇਹ ਆਪਾਂ ਤਿੰਨ ਚਮਚ ਪਾਵਾਂਗੇ ਜੀ। ਹਾਂਜੀ, ਦੋ ਚਮਚ ਆਪਾਂ ਪਾਇਆ ਜੀ ਬਦਾਮਾਂ ਦਾ ਪੇਸਟ, ਦੋ ਚਮਚ ਨਿਕਲਿਆ ਸੀ, ਤੇ ਤਿੰਨ ਚਮਚ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਐਲੋਵੇਰਾ ਜੈਲ।
ਹੂੰ। ਠੀਕ ਹੈ ਜੀ। ਠੀਕ ਹੈ ਜੀ। ਉਹ ਪੇਸਟ ਦੇ ਹਿਸਾਬ ਨਾਲ ਆਪਾਂ ਦੂਜਾ ਸਮਾਨ ਪਾਉਣਾ, ਮਤਲਬ ਜੇ ਦੋ ਚਮਚ ਬ- ਬਦਾਮਾਂ ਦਾ ਪੇਸਟ ਆ ਤੇ ਤਿੰਨ ਚਮਚ ਐਲੋਵੇਰਾ ਜੈਲ।
ਹਾਂਜੀ ਹਾਂਜੀ, ਤਿੰਨ ਚਮਚ, ਸਹੀ ਗੱਲ ਆ ਜੀ। ਹਾਂਜੀ, ਤੇ ਇਹਦੇ ਵਿੱਚ ਹੀ ਪਾਵਾਂਗੇ ਜੀ ਜਿਹੜਾ ਆਪਣਾ ਕੇਸਰ ਸੀਗਾ, ਇਹ ਪਾ ਦਾਂਗੇ ਜੀ।
ਹੂੰ। ਠੀਕ ਹੈ ਜੀ, ਜਿਹੜਾ ਆਪਾਂ ਸੈਫਰੋਨ ਭਿਉਂਤਾ ਸੀ।
ਹਾਂਜੀ ਹਾਂਜੀ, ਭਿਉਂਤਾ ਸੀ, ਇਹ ਸਮੇਤ ਸਾਰੇ ਛਿਲਕੇ ਦੇ ਵਿੱਚ ਪਾ ਦਾਂਗੇ।
ਠੀਕ ਹੈ ਜੀ। ਇਹ ਵੀ ਮਤਲਬ ਗੁਲਾਬ ਜਲ ਵਾਂਗੂ ਆਪਾਂ ਰਾਤ ਭਿਉਂਤਾ ਸੀਗਾ ਤੇ ਉਹ- ਹਾਂਜੀ।
ਗੁਲਾਬ ਜਲ ਚ ਭਿਉਂਤਾ ਹੋਇਆ ਸੀ ਜੀ ਇਹ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਜੀ। ਤੇ ਨਾਲ ਹੀ ਆਪਾਂ ਇੱਕ ਚੀਜ਼ ਇਹਦੇ ਵਿੱਚ ਹੋਰ ਐਡ ਕਰਾਂਗੇ ਜੀ, ਉਹ ਹੈਗਾ ਆਪਣੇ ਕੋਲੇ ਬਦਾਮ ਰੋਗਣ। ਸਭ ਤੋਂ ਵਧੀਆ ਰਿਜ਼ਲਟ ਆਉਂਦਾ ਜੀ ਇਹਦੇ ਨਾਲ। ਇਹ ਆਪਾਂ ਜ਼ਰੂਰ ਪਾਉਣੀ ਪਾਉਣਾ ਜਿਨ੍ਹਾਂ ਦੇ ਛਾਈਆਂ ਨੇ, ਦਾਗ ਧੱਬੇ ਬਣੇ ਹੋਏ ਨੇ, ਮਤਲਬ ਫਿੰਸੀਆਂ ਹੋ ਜਾਂਦੀਆਂ ਨੇਗੀਆਂ, ਉਹਦੀ ਵਜ੍ਹਾ ਕਰਕੇ ਦਾਗ ਪੈ ਜਾਂਦੇ ਨੇ ਜਾਂ ਡਾਰਕ ਸਰਕਲ ਬਹੁਤ ਜ਼ਿਆਦਾ ਨੇ, ਤਾਂ ਆਹ ਚੀਜ਼ ਤੁਸੀਂ ਜ਼ਰੂਰ ਪਾਇਓ ਜੀ।
ਠੀਕ ਹੈ ਜੀ। ਹੂੰ।
ਇਹਨੂੰ ਆਪਾਂ ਬਦਾਮ ਰੋਗਣ ਕਹਿੰਦੇ ਹੈਗੇ। ਇਹਦੀਆਂ ਆਪਾਂ ਪੰਜ ਛੇ ਬੂੰਦਾਂ ਪਾ ਲਾਂਗੇ ਜੀ ਇਹਦੇ ਵਿੱਚ।
ਠੀਕ ਹੈ ਜੀ। ਇਹਦੀਆਂ ਪੰਜ ਛੇ ਬੂੰਦੇ ਪਾਉਣੀਆਂ ਰਮਨ, ਹੈ।
ਹਾਂਜੀ, ਇਹਦੇ ਨਾਲ ਜਿਹੜੀ ਚਮੜੀ ਆਪਣੀ ਬਹੁਤ ਹੀ ਜ਼ਿਆਦਾ ਸਾਫ਼ ਹੋ ਜਾਂਦੀ ਹੈਗੀ। ਜਿਨ੍ਹਾਂ ਨੂੰ ਛਾਈਆਂ ਦੀ ਪ੍ਰੋਬਲਮ, ਉਹ ਇਕੱਲਾ ਬਦਾਮ ਰੋਗਣ ਵੀ ਲਾ ਸਕਦੇ ਨੇ, ਤੇ ਨਹੀਂ ਇਹਨੂੰ ਵਿੱਚ ਐਡ ਕਰਕੇ ਵੀ ਜਿਹੜੀ ਇਹ ਕਰੀਮ ਆ ਉਹ ਬਣਾ ਸਕਦੇ ਨੇ ਜੀ।
ਰੰਗ ਕਿੱਡਾ ਸੋਹਣਾ ਬਣ ਗਿਆ ਰਮਨ ਕਰੀਮ ਦਾ, ਹਨਾ।
ਹਾਂਜੀ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਫੈਂਟੀ ਜਾਣਾ ਇਸ ਪ੍ਰਕਾਰ, ਤੇ ਬਹੁਤ ਹੀ ਜ਼ਿਆਦਾ ਗਾੜੀ ਗਾੜੀ ਹੋ ਜੂ ਜੀ। ਆਪਾਂ ਨੂੰ ਟਾਈਮ ਤਾਂ ਲੱਗੂਗਾ ਇਹਨੂੰ ਫੈਂਟਣ ਤੇ, ਵਿਸਕਰ ਨਾਲ ਵੀ ਆਪਾਂ ਇਹਨੂੰ ਕਰ ਸਕਦੇ ਹਾਂ, ਜੇਕਰ ਆਪਾਂ ਵੀ ਕਾਫੀ ਸਾਰੀ ਬਣਾ ਰਹੇ ਹਾਂ ਤਾਂ ਇਹਨੂੰ ਆਪਾਂ ਵਿਸਕਰ ਨਾਲ ਨਹੀਂ, ਆਪਾਂ ਚਮਚ ਨਾਲ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਜਾਣਾ ਤੇ ਬਹੁਤ ਵਧੀਆ ਗਾੜੀ ਗਾੜੀ ਬਣ ਜੂ ਜੀ।
ਠੀਕ ਹੈ ਜੀ। ਹੂੰ। ਮਤਲਬ ਫੈਂਟਣਾ ਕਾਫੀ ਟਾਈਮ ਹੈ ਇਹਨੂੰ।
ਹਾਂਜੀ, ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਫੈਂਟ ਲਾਂਗੇ ਜੀ।
ਠੀਕ ਹੈ ਜੀ, ਇਸ ਲੋਟੇ ਨੂੰ ਫੈਂਟੀ ਜਾਣਾ।
ਹਾਂਜੀ, ਤੇ ਸਮੈਲ ਦੇਖੋ ਕਿੰਨੀ ਵਧੀਆ ਆ ਰਹੀ, ਤੇ ਉਧਰ ਤੁਸੀਂ ਕਲਰ ਦੇਖੋ ਜੀ। ਤੁਸੀਂ ਸੈਫਰੋਨ ਚਾਹੋ ਤਾਂ ਇਹਨੂੰ ਵੀ ਤੁਸੀਂ ਮਿਕਸੀ 'ਚ ਪੀਹ ਕੇ ਪੁਣ ਸਕਦੇ ਹੋ, ਪਰ ਮੈਨੂੰ ਇਦਾਂ ਹੀ ਵਧੀਆ ਲੱਗਦਾ ਹੈਗਾ।
ਹੂੰ।
ਆਏ ਵਾਰ ਆਪਾਂ ਇਵੇਂ ਬਣਾਉਂਦੇ ਹਾਂ ਜੀ, ਵਿੱਚ ਮਤਲਬ ਇਹਦੇ ਸਾਬਤਾ ਬਹੁਤ ਵਧੀਆ ਲੱਗਦਾ ਹੈਗਾ, ਤੇ ਆਪਾਂ ਇਵੇਂ ਵੀ ਪਾ ਸਕਦੇ।
ਹੂੰ। ਹਾਂਜੀ। ਹੂੰ। ਖੁਸ਼ਬੂ ਰਮਨ ਕੇਸਰ ਦੀ ਤੇ ਉਹਦੀ ਕਿੱਡੀ ਵਧੀਆ ਆ ਰਹੀ ਹੈ, ਹਨਾ।
ਹਾਂਜੀ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਫੈਂਟ ਲੈਣੇ ਵੀ ਚੰਗੀ ਤਰ੍ਹਾਂ ਗਾੜਾ ਹੋ ਜੇ, ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਵੀ ਕਰੀਮ ਕਿੰਨੀ ਜ਼ਿਆਦਾ ਵਧੀਆ ਬਣ ਗਈ ਤੇ ਆਪਾਂ ਕਿਵੇਂ ਲਾ ਸਕਦੇ ਹਾਂ।
ਠੀਕ ਹੈ ਜੀ।
ਲਓ ਜੀ, ਆਪਣੀ ਜਿਹੜੀ ਕਰੀਮ ਆ ਉਹ ਬਣ ਕੇ ਬਿਲਕੁਲ ਤਿਆਰ ਹੈ, ਇੰਨੀ ਗਾੜੀ ਹੋ ਚੁੱਕੀ ਹੈ। ਇਹਨੂੰ ਆਪਾਂ ਚੰਗੀ ਤਰ੍ਹਾਂ ਫੈਂਟਣਾ ਗਾ ਤਾਂ ਹੀ ਇਹ ਵਧੀਆ ਬਣਦੀ ਹੈਗੀ। ਤੇ ਇਹਦੇ ਨਾਲ ਜਿਹੜੀ ਸਕਿਨ ਤੇ ਝੁਰੜੀਆਂ ਪੈਂਦੀਆਂ ਨੇ, ਛਾਈਆਂ ਬਹੁਤ ਜ਼ਿਆਦਾ ਨੇਗੀਆਂ, ਜਾਂ ਇਸ ਤੋਂ ਇਲਾਵਾ ਮਤਲਬ ਫੇਸ ਆਪਣਾ ਬਹੁਤ ਹੀ ਜ਼ਿਆਦਾ ਡਲ ਹੈ, ਉਹਨੂੰ ਬਹੁਤ ਹੀ ਜ਼ਿਆਦਾ ਇਹ ਵਧੀਆ ਕਰ ਦਿੰਦਾ। ਸੋ ਬਣਾ ਕੇ ਜ਼ਰੂਰ ਅਜ਼ਮਾ ਕੇ ਦੇਖਿਓ ਜੀ ਜਿਨ੍ਹਾਂ ਨੂੰ ਛਾਈਆਂ ਦੀ ਬਹੁਤ ਜ਼ਿਆਦਾ ਪ੍ਰੋਬਲਮ, ਤੇ ਉਂਝ ਵੀ ਆਪਾਂ ਇਹਨੂੰ ਯੂਜ਼ ਕਰ ਸਕਦੇ ਹਾਂ।
ਜਿਵੇਂ ਬਹੁਤ ਹੀ ਜ਼ਿਆਦਾ ਖੁਸ਼ਕੀ ਆ ਜਾਂਦੀ, ਤਾਂ ਇਹ ਬਹੁਤ ਹੀ ਵਧੀਆ ਹੋਮ, ਮਤਲਬ ਵੀ ਆਪਾਂ ਘਰੇ ਤਿਆਰ ਕਰੀਏ ਜੀ ਬਦਾਮਾਂ ਤੋਂ, ਤੇ ਬਹੁਤ ਵਧੀਆ ਰਿਜ਼ਲਟ ਲਿਆਉਂਦੀ ਹੈ ਜੀ। ਸੋ ਜ਼ਰੂਰ ਅਪਣਾਇਓ ਤੇ ਜ਼ਰੂਰ ਬਣਾਇਓ ਜੀ। ਸੋ ਵੀਡੀਓ ਵਧੀਆ ਲੱਗੀ, ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਤੇ ਇੱਕ ਗੱਲ ਮੈਂ ਹੋਰ ਦੱਸਣਾ ਚਾਹਾਂਗੀ, ਤੇ ਆਪਾਂ ਇੱਕ ਵਿਟਾਮਿਨ ਸੀ ਵਾਲੀ ਕਰੀਮ ਵੀ ਬਣਾਵਾਂਗੇ ਜੋ ਛਾਈਆਂ ਨੂੰ ਬਿਲਕੁਲ ਹੀ ਖਤਮ ਕਰ ਦਿੰਦੀ ਹੈ, ਬਹੁਤ ਹੀ ਜ਼ਿਆਦਾ ਫੇਸ ਤੇ ਨਿਖਾਰ ਲਿਆਉਂਦੀ ਹੈ, ਤੇ ਉਹ ਵੀ ਆਪਾਂ ਜ਼ਰੂਰ ਲੈ ਕੇ ਹਾਜ਼ਰ ਹੋਵਾਂਗੇ। ਸੋ ਵੀਡੀਓ ਵਧੀਆ ਲੱਗੀ, ਅੱਗੇ ਜ਼ਰੂਰ ਸ਼ੇਅਰ ਕਰਨੀ। ਵੀਡੀਓ ਦੇਖਣੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।